ਅੱਜ ਅਸੀਂ ਇੱਕ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਹੜੀ ਥਾਰ ਵਾਲੀ ਇੱਕ ਪੁਲਿਸ ਮੁਲਾਜ਼ਮ ਪੰਜਾਬ ਪੁਲਿਸ ਵੱਲੋਂ ਫੜੀ ਗਈ ਹੈ, ਉਹਦਾ ਇੱਕ ਬਿਆਨ ਜਿਹੜਾ ਉਹ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ। ਉਹ ਕਹਿ ਰਹੀ ਹੈ ਕਿ ਮੇਰੀ ਸਿੱਧੀ ਜਿਹੜੀ ਗੱਲਬਾਤ ਹੈ ਉਹ ਅਮਿਤ ਸ਼ਾਹ ਦੇ ਨਾਲ ਹੈ। ਪੰਜਾਬ ਪੁਲਿਸ ਨੂੰ ਉਸਨੇ ਧਮਕੀ ਦਿੱਤੀ ਹੈ ਕਿ ਤੁਸੀਂ ਜੇਕਰ ਮੇਰੇ ਤੇ ਕਾਰਵਾਈ ਕੀਤੀ ਤਾਂ ਅਮਿਤ ਸ਼ਾਹ ਤੁਹਾਨੂੰ ਸਾਰਿਆਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦੂਗਾ। ਸੋ ਇਸ ਦੇ ਵਿੱਚ ਕਿੰਨੀ ਕੁ ਅਸਲ ਸੱਚਾਈ ਹੈ, ਉਸ ਦੇ ਬਾਰੇ ਅਗਲੀ ਵੀਡੀਓ ਚੱਲ ਰਹੀ ਹੈ, ਉਹਦੇ 'ਚ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਉਸਨੇ ਕਿਸ ਤਰ੍ਹਾਂ ਪੁਲਿਸ ਮੁਲਾਜ਼ਮਾਂ ਨੂੰ ਧਮਕੀ ਦਿੱਤੀ ਹੈ ਕਿ ਮੇਰੀ ਗੱਲਬਾਤ ਸਿੱਧੀ ਅਮਿਤ ਸ਼ਾਹ ਦੇ ਨਾਲ ਹੈ। ਸੋ ਜਿਹੜੇ ਚਿੱਟੇ ਦੇ ਵਪਾਰੀ ਹੈ, ਉਹਨਾਂ ਦੇ ਲਿੰਕ ਕਿਤੇ ਨਾ ਕਿਤੇ ਰਾਜਨੀਤਿਕ ਬੰਦਿਆਂ ਦੇ ਨਾਲ ਹੁੰਦੇ ਆ, ਤਾਂ ਹੀ ਤਾਂ ਉਹ ਬੇਖੌਫ ਹੋ ਕੇ ਸ਼ਰੇਆਮ ਨਸ਼ਾ ਵੇਚਦੇ ਆ ਤੇ ਸਾਡੇ ਪੰਜਾਬ ਹੈ ਚਾਹੇ ਹਿੰਦੁਸਤਾਨ ਦੇ ਨੌਜਵਾਨਾਂ ਨੂੰ ਜਿਹੜਾ ਉਹਨਾਂ ਦਾ ਭਵਿੱਖ ਜਿਹੜਾ ਬਰਬਾਦ ਕਰਦੇ ਆ। ਸੋ ਦੇਖੋ ਇਸ ਵੀਡੀਓ ਦੇ ਵਿੱਚ ਕਿ ਕਿਸ ਤਰ੍ਹਾਂ ਉਹ ਧਮਕੀ ਦੇ ਰਹੀ ਹੈ ਕਿ ਮੇਰੀ ਸਿੱਧੀ ਗੱਲਬਾਤ ਅਮਿਤ ਸ਼ਾਹ ਦੇ ਨਾਲ ਹੈ ਤੇ ਜੇਕਰ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰੋਗੇ ਤਾਂ ਅਮਿਤ ਸ਼ਾਹ ਤੁਹਾਨੂੰ ਨਹੀਂ ਛੱਡੇਗਾ।
ਜਦੋਂ ਕੋਈ ਜਿਹੜੇ ਅਫਸਰ ਨੇ ਗ੍ਰਿਫਤਾਰ ਕੀਤਾ ਉਸ ਨੂੰ, ਜਨਾਨੀ ਨੂੰ, ਪੁੱਛਗਿੱਛ ਹੁੰਦੀ ਆ, ਸਾਰੇ ਅਫਸਰ ਵੀ ਪਹੁੰਚਦੇ ਨੇ। ਪੰਜਾਬ ਪੁਲਿਸ ਦੇ ਜਿਹੜੇ ਅਫਸਰ ਨੇ ਉਹਨਾਂ 'ਚ ਵੀ ਦੋ ਤਿੰਨ ਧੜੇ ਨੇ। ਇੱਕ ਧੜਾ ਉਸ ਅਫਸਰ ਨੂੰ ਸਪੋਰਟ ਕਰਦਾ ਜਿਸ ਨੇ ਉਸ ਨੂੰ ਫੜਿਆ। ਉਹਨਾਂ ਨੇ ਉਸ ਗੱਲ ਨੂੰ, ਉਸ ਖਬਰ ਨੂੰ ਵਾਇਰਲ ਕਰਨ 'ਚ ਵੀ ਮਦਦ ਕੀਤੀ ਫਟਾਫਟ, ਕਿਉਂਕਿ ਉਹ ਔਖੇ ਸਨ ਉਸ ਤੋਂ। ਉਹਦੇ ਕੋਲ ਇੰਨੀ ਪਾਵਰ ਸੀ ਕਿ ਉਹ ਜਦੋਂ ਕਿਸੇ ਦਾ ਤਬਾਦਲਾ ਕਰਾਉਂਦੀ ਸੀ, ਜਿਹੜਾ ਬੰਦਾ ਉਸ ਨੂੰ ਨਹੀਂ ਸੀ ਚੰਗਾ ਲੱਗਦਾ ਜਾਂ ਜਿਹੜਾ ਟੋਕਾ ਟਾਕੀ ਕਰਦਾ ਸੀ, ਉਹ ਤੀਜੇ ਚੌਥੇ ਜ਼ਿਲ੍ਹੇ ਦੇ ਵਿੱਚ ਦੂਰ ਦੁਰਾਡੇ ਉਸ ਦੀ ਬਦਲੀ ਕਰਵਾਉਂਦੀ ਸੀ ਉਹ, ਜਾਂ ਉਸ ਨੂੰ ਸਸਪੈਂਡ ਕਰਾ ਦਿੰਦੀ ਸੀ। ਸੋ ਐਸ ਕਰਕੇ ਉਸ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਸੀ ਮਹਿਕਮੇ ਦੇ ਅੰਦਰ ਹੀ। ਤਾਂ ਉਹ ਆਪਣੇ ਆਪ ਦੇ ਵਿੱਚ ਇੱਕ ਖਲਨਾਇਕਾ ਦੇ ਤੌਰ ਦੇ ਉੱਤੇ, ਇੱਕ ਸੁਸਾਇਟੀ ਦੀ ਇੱਕ ਕਾਕਰੋਚ ਦੇ ਤੌਰ ਦੇ ਉੱਤੇ ਕੰਮ ਕਰ ਰਹੀ ਸੀ ਸਾਰੇ ਪੁਲਿਸ ਦੇ ਵਿੱਚ। ਉਸ ਪਰ ਕੀ ਹੈ ਕਿ ਜਿਹੜਾ ਉੱਪਰਲਾ ਨੈਟਵਰਕ ਸੀ ਉਸ ਨੇ ਉਸ ਜਨਾਨੀ ਨੂੰ ਤਿਆਰ ਕੀਤਾ ਸੀ ਤੇ ਉਹ ਜਨਾਨੀ ਅੱਗੇ ਹੋਰ ਜਿਹੜੀਆਂ ਸਾਡੀ ਸੁਸਾਇਟੀ ਦੀਆਂ ਧੀਆਂ ਭੈਣਾਂ ਨੇ ਉਹਨਾਂ ਨੂੰ ਖਰਾਬ ਕਰਨ ਦੇ ਉੱਤੇ ਉਹ ਵਰਕ ਕਰਦੀ ਸੀ। ਤੇ ਜਦੋਂ ਹੁਣ ਪੁੱਛਗਿੱਛ ਦੇ ਦੌਰਾਨ, ਕਿਉਂਕਿ ਚੱਲਦੀ ਪੁੱਛਗਿੱਛ ਦੇ ਦੌਰਾਨ ਕਈ ਗੱਲਾਂ ਬਾਹਰ ਆਉਂਦੀਆਂ ਨੇ, ਤਾਂ ਉਹਦੇ 'ਚ ਕਹਿੰਦੇ ਉਸਨੇ ਅਮਿਤ ਸ਼ਾਹ ਦਾ ਵੀ ਨਾਮ ਲਿਆ ਕਿ ਮੇਰੀ ਗੱਲ ਕਰਾਓ ਅਮਿਤ ਸ਼ਾਹ ਦੇ ਨਾਲ। ਤੇ ਕੁਝ ਅਹਿਮ ਗੱਲਾਂ ਉਸਨੇ ਅਮਿਤ ਸ਼ਾਹ ਬਾਰੇ ਦੱਸੀਆਂ ਵੀ ਮੇਰੇ ਸੰਪਰਕ ਨੇ, ਵੀ ਤੁਸੀਂ ਮੈਨੂੰ ਕੇਸ ਨਾ ਪਾਓ, ਤੁਸੀਂ ਪਛਤਾਓਗੇ, ਅਮਿਤ ਸ਼ਾਹ ਤੁਹਾਨੂੰ ਸਾਰਿਆਂ ਨੂੰ ਸਸਪੈਂਡ ਕਰ ਦੂਗਾ। ਉਹ ਅਖੀਰ ਤੱਕ ਧਮਕੀਆਂ ਦਿੰਦੀ ਰਹੀ। ਪਰ ਜੇ ਹੁਣ ਇਹ ਗੱਲ ਹਾਲੇ ਪੰਜਾਬ ਦੇ ਕਿਸੇ ਮੀਡੀਆ ਨੇ ਨਹੀਂ ਕੀਤੀ, ਕਿਉਂਕਿ ਇਸ ਵੇਲੇ ਸਾਰਾ ਤੰਤਰ ਹੈ ਜਿਹੜਾ ਉਹ ਜਨਾਨੀ ਬਾਰੇ ਜੋ ਖਬਰਾਂ ਨੇ ਉਹਨਾਂ ਨੂੰ ਦਬਾਉਣ ਤੇ ਲੱਗਿਆ ਹੋਇਆ। ਇਹਦੇ 'ਚ ਵੱਡੇ ਵੱਡੇ ਅਫਸਰ ਲਪੇਟੇ ਜਾਣਗੇ। ਹੋ ਸਕਦਾ ਇਹਦੇ 'ਚ ਭਗਵੰਤ ਮਾਨ ਨੂੰ ਵੀ ਕਾਣਾ ਕੀਤਾ ਹੋਵੇ ਅਮਿਤ ਸ਼ਾਹ ਨੇ। ਹੁਣ ਪਿਛਲੇ ਦਿਨਾਂ ਦੇ ਵਿੱਚ ਜਿੰਨੇ ਵੀ ਪੰਜਾਬ ਵਿਰੋਧੀ ਫੈਸਲੇ ਨੇ, ਉਹ ਸਾਰੇ ਹੀ ਭਗਵੰਤ ਮਾਨ ਨੇ ਸਾਈਨ ਕਰਕੇ, ਦਸਤਖਤ ਕਰਕੇ ਲਏ ਨੇ। ਪੰਜਾਬ ਦਾ ਪਾਣੀ ਜਦੋਂ ਦਿੱਲੀ ਦੇ ਵਿੱਚ ਕੇਜਰੀਵਾਲ ਸੀ ਮੁੱਖ ਮੰਤਰੀ, ਉਦੋਂ ਤਾਂ ਨਹੀਂ ਦਿੱਤਾ ਹੈਗਾ। ਹੁਣ ਬੀਜੇਪੀ ਦੀ ਗਵਰਨਮੈਂਟ ਹੈ ਦਿੱਲੀ ਦੇ ਵਿੱਚ, ਪੰਜਾਬ ਦਾ ਪਾਣੀ ਹੁਣ ਦਿੱਲੀ ਨੂੰ ਵਧਾ ਦਿੱਤਾ ਉਹਨਾਂ ਨੇ ਲਗਾਤਾਰ। ਪੰਜਾਬ ਦੇ ਵਿੱਚ ਪੰਜਾਬੀਆਂ ਦੀ ਗਿਣਤੀ 15% ਭਰਤੀ ਕੀਤੀ ਜਾਂਦੀ ਹੈ ਜਦੋਂ ਕੋਈ ਨਵੀਆਂ ਨੌਕਰੀਆਂ ਨਿਕਲਦੀਆਂ ਨੇ, 85% ਦੂਜਿਆਂ ਦੀ। ਇਹ ਕਿਉਂ ਕਰਦਾ ਭਗਵੰਤ ਮਾਨ? ਹੋ ਸਕਦਾ ਕੋਈ ਵੀਕ ਪੁਆਇੰਟ ਇਸ ਤਰੀਕੇ ਦਾ ਹੋਵੇ।